ਕਿ ਖੁਦਾ ਇੱਕ ਦਿਨ ਰਾਜ਼ੀ ਹੋ ਗਿਆ ਤੇ ਕਹਿਣ ਲਗਾ ਐ ਫਕੀਰ ਤੂੰ ਬੜੀ ਮੁੱਦਤ ਦੀ ਪ੍ਰਾਰਥਨਾ ਕਰ ਰਿਹਾ ਹੈ ਦੁਆ ਕਰ ਰਿਹਾ ਹੈ ਚੱਲ ਤੇਰੀ ਦੁਆ ਕਬੂਲ ਚੱਲ ਤੇਰੇ ਘਰ ਚੱਲਦੇ ਹਾਂ ਉਸ ਲੰਬੀ ਚੌੜੀ ਨਜ਼ਮ ਦੇ ਕਿ ਫਕੀਰ ਕਹਿੰਦਾ ਉਸ ਦਿਨ ਮੇਰੇ ਪੈਰ ਜ਼ਮੀਨ ਤੇ ਨਹੀਂ ਟਿਕਦੇ ਸਨ ਕਿ ਉਹ ਖੁਦਾ ਮੇਰੇ ਨਾਲ ਚੱਲ ਰਿਹਾ ਹੈ ਸਮਝਾਣ ਦਾ ਉਸ ਦਾ ਠਾਣ ਕਹਿੰਦਾ ਕਈ ਜਨਮਾਂ ਦੀ ਪਿਆਸ ਬੁਝੀ ਸੀ ਈ ਜਨਾਂ ਮਾਂ ਦੀ ਤੜਪਣ ਵਾਲੀ ਬਾਗ ਲਗਣ ਲੱਗਾ। ਖੁਦਾ ਮੇਰੇ ਘਰ ਚੱਲ ਰਿਹਾ ਹੈ। ਔਰ ਕਿੰਨੇ ਮੈਂ ਖੁਸ਼ੀ ਨਾਲ ਮੇਰੇ ਕਦਮ ਜ਼ਮੀਨ ਤੇ ਨਹੀਂ ਟਿਕਦੇ। ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਸਮਝ ਰਿਹਾ ਸੀ। ਮੇਰੇ ਘਰ ਖੁਦਾ ਆ ਰਿਹਾ ਹੈ। ਔਰ ਉਹ ਵੀ ਮੇਰੇ ਨਾਲ। ਫਿਰ ਫਕੀਰ ਲਿਖਦਾ ਜਦ ਖੁਦਾ ਮੇਰੇ ਘਰ ਦੀ ਚੌਕੜ ਤੱਕ ਆਇਆ तो मैनू कह लगा फकीर का जरा अंदर वेख रहे बैठन की थां भी है कि नहीं लैके आया तो नज़म है तू ले आया है देखते सही बैठन कोई लसन भी है कि नहीं इस फकीर कहना हां खुदा मैं देखा अंदर एक कहता जीड़ी सेज जरा सिंघासन मैं खुदा ही बिछाया ना ਉੱਥੇ ਪੂਣੀ ਕੰਡਾਲ ਚੌਕੜੀ ਬੈਠੀ ਹੋਸੀ, ਕ્રોਧ ਬੈਠਾ ਸੀ, ਲੋਭ ਬੈਠਾ ਸੀ, ਵਾਸਨਾ ਬੈਠੀ ਸੀ, ਹੰਕਾਰ ਬੈਠਾ ਸੀ, ਕਰੋਧ ਬੈਠਾ ਸੀ। ਫਿਰ ਮਿੰਦਾ ਬੈਠੀ ਸੀ, ਉਸਤਤ ਬੈਠੀ ਸੀ, ਅਰਸਾ ਬੈਠੀ ਸੀ, ਦੁਸ਼ਟ ਬੈਠੀ ਸੀ। ਕੋਣ ਪੂਰਾ ਇਕੱਠ ਜਮਿਆ। ਇਹ ਫਿਰ ਕਹਿੰਦਾ ਮੈਂ ਉਹਨਾਂ ਨੂੰ ਹੱਥ ਜੋੜੇ। ਬਈ ਇਸ ਸਿੰਘਾਸਣ ਤੇ ਬੈਠਣ ਵਾਲਾ ਆ ਗਿਆ ਹੈ। ਜਿਸ ਦਾ ਇਹ ਸਿੰਘਾਸਣ ਹੈ ਉਹ ਆ ਗਿਆ ਹੈ। ਤੁਸੀਂ ਹੁਣ ਨਿਕਲੋ। जाओ इस फकीर ने गोष्ठी लिखी है वो जे बैठे सन उन्होंने यह आखिया यह फकीर फुरा तू अज ले आया ना तो इसलिए कई जन्म तो बैठे हैं, किस तरह चले जाइए नहीं जाते उन्हें फिर झगड़ा लिखे है। फिर मेरा काम झगड़ा हो गया मैं उन्हों पकड़ के बहर कटिया निकल क फिर, फिर मैं अंदर आया ਮੈਂ ਕਰੋਧ ਨੂੰ ਪਕੜਿਆ ਨਿਕਲ ਉਹਨੂੰ ਜਦ ਬਾਹਾਂ ਪਕੜ ਕੇ ਠਿਕਿਆ ਮੈਂ ਬਾਹਰ ਕੱਢਿਆ ਬਾਹਰ ਕੱਢ ਕੇ ਆ ਨਾ ਕੰਮ ਫੇਰ ਅੰਦਰ ਆ ਗਿਆ ਫਿਰ ਮੈਂ ਹੰਕਾਰ ਨੂੰ ਪਕੜਿਆ ਤੱਕੇ ਮਾਰ ਮਾਰ ਕੇ ਇਸ ਨੂੰ ਬਾਹਰ ਕੱਢਿਆ ਜਦ ਬਾਹਰ ਕੱਢਿਆ ਤੇ ਕਰੋਧ ਫੇਰ ਅੰਦਰ ਆ ਗਿਆ ਇੱਕ ਨੂੰ ਮੈਂ ਬਾਹਰ ਕੱਢਦਾ ਸੀ ਤੇ ਜਿਹੜਾ ਇੱਕ ਵਾਰ ਬੈਠਾ ਹੁੰਦਾ ਸੀ ਫਿਰ ਅੰਦਰ ਆ ਜਾਂਦਾ ਸੀ ਕਹਿੰਦੇ ਬਹੁਤ ਲੜਾਈ ਲੰਬੀ ਹੋ ਗਈ ਮੈਂ ਝਗੜਦਾ ਰਿਹਾ ਝਗੜਦਾ ਰਿਹਾ ਖੁਦਾ ਰੂਹ ਤੇ ਫਿਰ چلا ਗਿਆ ਮੇਂ ਲੜਦਾ ਹੀ ਰਹੇ ਤਾ ਸਾਡੀ ਪਿਛਾ ਨਹੀਂ ਕੋਈ ਨਹੀਂ ਕਬੀਰ ਵੀ ਕਹਿੰਦੇ